ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਚੌਥਾ। ਮੈਂ ਮਨ ਤਨ ਖੋਜ ਖੋਜਿੰਦਿਆਂ, ਸੋ ਪ੍ਰਭ ਲੱਧਾ ਲੋੜ। ਵਿਸ਼ਟ ਗੁਰੂ ਮੈਂ ਪਾਇਆ, ਜਿਨ ਹਰ ਪ੍ਰਭ ਦਿੱਤਾ ਜੋੜ। ਮਹੱਲਾ ਤੀਜਾ। ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨ ਸੁਣਾਈ ਬਹੁ ਰੋਲ ਕਚੋਲਾ। ਗੁਰਮੁਖ ਜਾਪੈ ਸ਼ਬਦ ਲਿਵ ਲਾਏ, ਹਰਿ ਨਾਮ ਸੁਣ ਮੰਨੇ ਹਰਿ ਨਾਮ ਸਮਾਏ। ਜੋ ਤਿਸ ਭਾਵੈ ਸੋ ਕਰੇ ਕਰਾਇਆ, ਨਾਨਕ ਵਜਦਾ ਜੰਤ ਵਜਾਇਆ। ਪੌੜੀ। ਤੂੰ ਕਰਤਾ ਸਭ ਕਿਛ ਜਾਣਦਾ, ਜੋ ਜੀਆਂ ਅੰਦਰ ਵਰਤੈ। ਤੂੰ ਆ ਕਰਤਾ ਆਪ ਅਗਣਤ ਹੈ, ਸਭ ਜਗ ਵਿੱਚ ਗਣਤੈ। ਸਭ ਕੀਤਾ ਤੇਰਾ ਵਰਤਦਾ, ਸਭ ਤੇਰੀ ਬਣਤੈ। ਤੂੰ ਘਟ ਘਟ ਇੱਕ ਵਰਤਦਾ, ਸਚ ਸਾਹਿਬ ਚਲਤੈ। ਸਤਿਗੁਰ ਨੋ ਮਿਲੇ ਸੋ ਹਰਿ ਮਿਲੇ, ਨਾਹੀ ਕਿਸ ਪਰਤੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਠਾਕੁਰ ਊਚ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹੂੰ ਕਰੀ ਵਖਿਆਨ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਜੋ LadiwarVichar ਚੱਲ ਰਹੀ ਹੈ, ਧੰਨ ਧੰਨ ਗੁਰੂ ਰਾਮਦਾਸ ਜੀ ਦੇ ਮੁਬਾਰਕ ਰਚਨਾ ਦਾ ਉਚਾਰਨ ਕੀਤਾ ਹੋਇਆ। ਇਹ ਲੜੀਵਾਰ ਦਾ ਗੌੜੀ ਕੀ ਵਾਰ ਦਾ ਲੜੀਵਾਰ ਦਾ ਚੌਵੀ ਨੰਬਰ ਸ਼ਬਦ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਤਿੰਨ ਸੌ ਤੇਰਾਂ, ਤਿੰਨ ਸੌ ਚੌਦਾਂ ਅੰਗ ਤੇ ਸੁਸ਼ੋਭਿਤ ਹੈ। ਅੱਜ ਦੇ ਪਾਵਨ ਸ਼ਬਦ 'ਚ ਦੱਸਣਾ ਕਰਾਂਗੇ ਵੀ ਸਤਿਗੁਰੂ ਦੱਸ ਰਹੇ ਨੇ ਵੀ ਕਿਸ ਤਰ੍ਹਾਂ ਉਹ ਨਿਰੰਕਾਰ ਦੇ ਨਾਲ ਮਿਲਾਪ ਹੋਇਆ ਤੇ ਨਿਰੰਕਾਰ ਦਾ ਰੂਪ ਹੋ ਗਏ। ਸ਼ਲੋਕ ਮਹੱਲਾ ਚੌਥਾ, ਸ਼ਲੋਕ 'ਚ ਬਖਸ਼ਿਸ਼ ਕਰ ਰਹੇ ਨੇ ਗੁਰੂ ਰਾਮਦਾਸ ਸਾਹਿਬ। ਮੈਂ ਮਨ ਤਨ ਖੋਜ ਖੋਜਿੰਦਿਆਂ, ਸੋ ਪ੍ਰਭ ਲੱਧਾ ਲੋੜ। ਕਹਿੰਦੇ ਮੈਂ ਮਨ ਤੇ ਆਪਦੇ ਤਨ ਨੂੰ ਖੋਜਦਿਆਂ ਖੋਜਦਿਆਂ ਸੋ ਪ੍ਰਭ ਲੱਧਾ ਲੋੜ, ਉਹ ਨਿਰੰਕਾਰ ਨੂੰ ਲੱਭਣ ਦੀ ਲੋੜ ਪਈ ਹੈ, ਮੈਨੂੰ ਲੱਭਣਾ ਪਿਆ, ਲੱਭ ਗਿਆ। ਯਾਨੀ ਕਿ ਮੈਂ ਮਨ ਤਨ ਖੋਜ ਖੋਜਿੰਦਿਆਂ, ਮਨ ਨੂੰ ਖੋਜਦਿਆਂ, ਮਨ ਨੂੰ ਪੜਚੋਲਦਿਆਂ, ਤਨ ਨੂੰ ਪੜਚੋਲਦਿਆਂ ਮੈਂ ਨਿਰੰਕਾਰ ਨੂੰ ਪੜਚੋਲ ਬੈਠਾ, ਲੱਭ ਲਿਆ। ਵਿਸ਼ਟ ਗੁਰੂ ਮੈਂ ਪਾਇਆ, ਜਿਨ ਹਰ ਪ੍ਰਭ ਦਿੱਤਾ ਜੋੜ। ਕਿਵੇਂ ਮਿਲਿਆ? ਵਿਸ਼ਟ ਗੁਰੂ ਮੈਂ ਪਾਇਆ। ਵਿਸ਼ਟ ਭਾਵ ਵਿਚੋਲਾ ਪਾ ਲਿਆ ਮੈਂ। ਕਿਹਨੂੰ? ਗੁਰੂ ਨੂੰ। ਗੁਰੂ ਦਾ ਅੱਖਰ ਕੀ ਹੈ, ਅਰਥ ਕੀ ਹੈ? ਗੁਰੂ ਭਾਵ ਹਨੇਰੇ ਤੋਂ ਬਾਹਰ ਕੱਢਣ ਵਾਲਾ, ਵਿਦਵਾਨਾਂ ਨੇ ਅਰਥ ਕੀਤੇ ਨੇ।
ਸਹੀ ਰਸਤੇ ਤੇ ਚਲਾਉਣ ਵਾਲਾ। ਕਹਿੰਦੇ ਜਦੋਂ ਮੈਂ ਗੁਰੂ ਨੂੰ ਵਿਚੋਲਾ ਪਾਇਆ, ਮੈਨੂੰ ਗੁਰੂ ਨੇ ਮੇਰਾ ਤਨ ਵੀ ਮੇਰਾ ਮਨ ਵੀ ਪਰਚੋਲਣਾ ਸਿਖਾ ਦਿੱਤਾ, ਤੇ ਮੈਂ ਹੁਣ ਨਿਰੰਕਾਰ ਪਾ ਲਿਆ, ਨਿਰੰਕਾਰ ਮਿਲ ਗਿਆ ਮੈਨੂੰ। ਹਰ ਜਿਨ ਹਰ ਪ੍ਰਭ ਦਿੱਤਾ ਜੋੜ, ਜਿਹੜੇ ਗੁਰੂ ਨੇ ਮੈਨੂੰ ਹਰੀ ਨਿਰੰਕਾਰ ਨਾਲ ਜੋੜ ਦਿੱਤਾ ਹੈ। ਮਹੱਲਾ ਤੀਜਾ। ਮਾਇਆ ਧਾਰੀ ਅਤ ਅੰਨਾ ਬੋਲਾ। ਪਰ ਮਹੱਲੇ ਤੀਜਾ ਗੁਰੂ ਅਮਰਦਾਸ ਜੀ ਦਾ ਹੀ ਫਰਮਾਨ ਪ੍ਰਥਾਏ ਗੁਰੂ ਰਾਮਦਾਸ ਜੀ ਦੇ, ਕਿਉਂਕਿ ਇੱਕ ਨੁਕਤਾ ਹੈ, ਪਹਿਲੇ ਆਪਾਂ ਤੇਈ ਪਦੇ ਪੂਰੀ ਵਾਰ ਦੇ ਤੇਈ ਸ਼ਬਦ ਸ਼ਰਵਣ ਕਰ ਚੁੱਕੇ ਹਾਂ, ਕਿਸੇ 'ਚ ਵੀ ਗੁਰੂ ਰਾਮਦਾਸ ਜੀ ਤੋਂ ਇਲਾਵਾ ਬਾਣੀ ਨਹੀਂ ਆਈ ਹੈ। ਇੱਥੋਂ ਕਲੀਅਰੈਂਸ ਹੁੰਦੀ ਹੈ ਵੀ ਜਿਹੜੇ ਸ਼ਬਦ ਰਿਲੇਟਡ ਬਚੇ ਸਨ, ਸਤਿਗੁਰੂ ਨੇ ਆਪਦਾ ਸਿਰਲੇਖ ਸ਼ਬਦ ਦਾ ਦੇ ਕੇ ਤੇ ਸਿਰਲੇਖ 'ਚ ਮਿਲਦੇ ਜੁਲਦੇ ਸ਼ਬਦ ਦੂਸਰੇ ਗੁਰੂਆਂ ਦੇ ਪਾਏ ਨੇ। ਇੱਥੇ ਗੁਰੂ ਅਮਰਦਾਸ ਜੀ ਦਾ ਸਿਰਲੇਖ ਨਾਮ ਲੈ ਦਿੱਤਾ ਮਹੱਲਾ ਤੀਜਾ, ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਦਾ ਉਚਾਰਨ ਕੀਤਾ, ਮਾਇਆ ਧਾਰੀ ਅਤ ਅੰਨਾ ਬੋਲਾ। ਕਹਿੰਦੇ ਜਿਹੜੇ ਮਾਇਆ ਵਿੱਚ ਗਲਤਾਨ ਹੈ ਉਹ ਅੱਖਾਂ ਤੋਂ ਵੀ ਅੰਨਾ ਹੋ ਜਾਂਦਾ ਤੇ ਕੰਨਾਂ ਤੋਂ ਵੀ ਬੋਲਾ। ਹੁਣ ਕਹਿ ਲਾਂਗੇ ਜੀ ਫਿਰ ਇਹਦਾ ਮਤਲਬ ਮਾਇਆ ਮਾੜੀ ਹੈ। ਸਤਿਗੁਰੂ ਕਹਿੰਦੇ ਮਾਇਆ ਮਾੜੀ ਨਹੀਂ ਹੈ, ਮਾਇਆ ਹੋਈ ਨਾਗਨੀ ਜਗਤ ਰਹੀ ਲਪਟਾਏ, ਜੋ ਇਸ ਕੀ ਸੇਵਾ ਕਰੇ ਤਿਸੀ ਕੋ ਫਿਰ ਖਾਏ। ਕਹਿੰਦੇ ਮਾਇਆ ਮਾੜੀ ਨਹੀਂ ਹੈ, ਪਰ ਮਾਇਆ ਦੀ ਜਿਹੜਾ ਸੇਵਾ ਕਰਦਾ ਉਹਦੇ ਲਈ ਮਾੜੀ ਹੋ ਜਾਂਦੀ ਹੈ, ਮਾਇਆ ਮਾੜੀ ਨਹੀਂ ਹੈ। ਸਤਿਗੁਰੂ ਫਰਮਾਨ ਕਰ ਰਹੇ ਨੇ, ਕਹਿੰਦੇ ਮਾਇਆ ਧਾਰੀ ਅੰਨਾ ਬੋਲਾ, ਜਿਹੜਾ ਮਾਇਆ ਦੀ ਸੇਵਾ ਕਰਦਾ ਹੈ, ਬੇਈਮਾਨੀ, ਚੋਰੀ, ਯਾਰੀ, ਠੱਗੀ ਦੇ ਨਾਲ ਮਾਇਆ ਇਕੱਠੀ ਕਰਦਾ, ਉਹ ਅੱਖਾਂ ਤੋਂ ਬੋਲਾ, ਅੱਖਾਂ ਤੋਂ ਅੰਨਾ, ਕੰਨਾਂ ਤੋਂ ਬੋਲਾ। ਕਿਉਂਕਿ ਕਿਉਂ ਹੋ ਜਾਂਦਾ? ਸ਼ਬਦ ਨਾ ਸੁਣਈ ਵੋ ਰੋਲ ਕਚੋਲਾ। ਗੁਰੂ ਦਾ ਗਿਆਨ ਨਹੀਂ ਸੁਣਦਾ, ਉਹਨੂੰ ਗਿਆਨ ਚੰਗਾ ਨਹੀਂ ਲੱਗਦਾ, ਕਿਉਂਕਿ ਉਹਨੂੰ ਮਾਇਆ ਹੀ ਚੰਗੀ ਲੱਗਦੀ ਹੈ। ਮਾਇਆ ਮੈਂ ਕਿਨਹੀ ਤ੍ਰਿਪਤ ਨਾ ਪਾਈ, ਵੱਡੇ ਵੱਡੇ ਰਾਜਨ ਅਰ ਘੁੰਮਣ, ਤਾਕੀ ਤ੍ਰਿਸ਼ਨ ਨਾ ਬੁਝੀ, ਲਪਟ ਰਹੇ ਮਾਇਆ ਸੰਗ ਰਾਤੇ ਲੋਚਨ ਕਛੂ ਨਾ ਸੂਝੀ। ਵੱਡੇ ਵੱਡੇ ਰਾਜੇ ਆਏ ਐ, ਮਹਾਰਾਜੇ ਆਏ ਐ, ਪਰ ਕਹਿੰਦੇ ਮਨ ਦੀ ਤ੍ਰਿਪਤੀ ਉਹਨਾਂ ਦੇ ਵੀ ਨਹੀਂ ਹੋਈ, ਉਹਨਾਂ ਦੀ ਤ੍ਰਿਸ਼ਨਾ ਨਹੀਂ ਬੁੱਝੀ, ਕਿਸੇ ਤਰੀਕੇ ਨਹੀਂ ਬੁੱਝਣੀ ਹੋਈ। ਤੇ ਭਾਈ ਤੇਰੀ ਕਿਆ ਔਕਾਤ ਹੈ, ਤੇਰੀ ਤ੍ਰਿਸ਼ਨਾ ਕਿੱਥੋਂ ਬੁੱਝ ਜਾਏਗੀ? ਸਤਿਗੁਰੂ ਇਹੀ ਕਹਿੰਦੇ ਨੇ, ਕਹਿੰਦੇ ਫਿਰ ਜਿਹੜਾ ਅੰਨਾ ਹੋਇਆ ਹੁੰਦਾ ਮਾਇਆ 'ਚ, ਬੋਲਾ ਹੋਇਆ ਹੁੰਦਾ ਮਾਇਆ 'ਚ, ਉਹਨੂੰ ਗੁਰੂ ਦਾ ਸ਼ਬਦ ਚੰਗਾ ਨਹੀਂ ਲੱਗਦਾ, ਉਹ ਆਪਦਾ ਰੋਲ ਘਚੋਲਾ ਪਾਉਂਦਾ, ਭਾਵ ਆਪਦੀਆਂ ਹੁੜਮੱਤਾਂ ਮਾਰਦਾ ਹੈ।
ਗੁਰਮੁਖ ਜਾਪੈ ਸ਼ਬਦ ਲਿਵ ਲਾਏ। ਪਰ ਜਿਹੜਾ ਗੁਰਮੁਖ ਭਾਵ ਗੁਰੂ ਨੂੰ ਮੁਖ ਲੈ ਕੇ ਚੱਲਣ ਵਾਲਾ ਹੈ, ਜਾਪੈ ਉਹਨੂੰ ਜਪ ਪਤਾ ਲੱਗ ਜਾਂਦਾ ਸ਼ਬਦ ਲਿਵ ਲਾਏ, ਉਹ ਸਮਝ ਕਰਕੇ ਗੁਰੂ ਦੇ ਸ਼ਬਦ ਵਿੱਚ ਸੁਰਤੀ ਜੋੜ ਲੈਂਦਾ। ਹਰ ਨਾਮ ਸੁਣ ਮੰਨੇ ਹਰ ਨਾਮ ਸਮਾਏ। ਉਹ ਹਰੀ ਦਾ ਨਾਮ ਸੁਣ ਕੇ ਮੰਨ ਲੈਂਦਾ ਹੈ, ਹਰ ਨਾਮ ਸਮਾਏ, ਹਰੀ ਦੇ ਨਾਮ 'ਚ ਸਮਾ ਵੀ ਜਾਂਦਾ ਹੈ। ਜੋ ਤਿਸ ਭਾਵੈ ਸੋ ਕਰੇ ਕਰਾਇਆ। ਮੇਰੇ ਸਤਿਗੁਰੂ ਕਹਿ ਵੀ ਦਿੰਦੇ ਨੇ, ਗੁਰੂ ਅਮਰਦਾਸ ਕਹਿੰਦੇ ਜੋ ਤਿਸ ਭਾਵੈ ਸੋ ਕਰੇ ਕਰਾਇਆ। ਜਿਹੜਾ ਨਿਰੰਕਾਰ ਤੈਨੂੰ ਚੰਗਾ ਲੱਗਦਾ ਤੂੰ ਹੀ ਕਰਵਾ ਲੈਣਾ। ਨਾਨਕ ਵਜਦਾ ਜੰਤ ਵਜਾਇਆ। ਕਹਿੰਦੇ ਜੈ ਜੈ ਮੇਰੇ ਸਤਿਗੁਰੂ, ਤੂੰ ਜੰਤ ਵਜਾਨਾ, ਢੋਲ ਵਜਾਨਾ, ਉਹ ਜਿਹਾ ਵੱਜ ਰਿਹਾ। ਮਾਟੀ ਕੋ ਪੁੱਤਰਾ ਕੈਸੇ ਨੱਚਦਾ ਹੈ, ਦੇਖੇ ਦੇਖੇ ਸੁਣਾ ਬੋਲੇ ਦੌਰਿਓ ਫਿਰਦਾ ਹੈ। ਸਤਿਗੁਰੂ ਕਹਿੰਦੇ ਨੇ ਭਾਈ ਅਸੀਂ ਕਹਿੰਦੇ ਨਾ ਅਸੀਂ ਨੱਚਦੇ ਨਹੀਂ, ਸਤਿਗੁਰੂ ਕਹਿੰਦੇ ਮਨੁੱਖ ਟਿਕਦਾ ਹੀ ਇੱਕ ਮਿੰਟ ਲਈ ਨਹੀਂਗਾ, ਸੁੱਤਾ ਪਿਆ ਵੀ ਨੱਚਦਾ ਰਹਿੰਦਾ, ਸੁੱਤਾ ਪਿਆ ਵੀ ਕਦੇ ਟਿਕਦਾ ਨਹੀਂ ਹੈ, ਟਿਕਾਓ ਨਹੀਂ ਇਹਨੂੰ, ਕਦੇ ਟਿਕਾਓ ਨਹੀਂ ਹੈ। ਸੁੱਤਾ ਪਿਆ ਵੀ ਕਦੇ ਕਿਧਰੇ ਪਹੁੰਚ ਜਾਏਗਾ, ਕਦੇ ਕਿਧਰੇ। ਦਿਨ ਰਾਤ ਮਾਇਆ ਉੱਚਾ ਨਚਾ ਰਹੀ ਹੈ, ਇਸ਼ਾਰਿਆਂ ਤੇ ਨੱਚ ਰਿਹਾ। ਵੱਡੇ ਵੱਡੇ ਕਦੇ ਮੰਤਰੀਆਂ ਸ਼ੰਤਰੀਆਂ ਨੂੰ ਪੁੱਛ ਲੈਣਾ, ਉਹਨਾਂ ਨੂੰ ਨੀਂਦਾਂ ਨਹੀਂ ਆਉਂਦੀਆਂ, ਕਿਉਂ? ਮਾਇਆ ਨਚਾਉਂਦੀ ਉਹਨਾਂ ਨੂੰ। ਸਤਿਗੁਰੂ ਕਹਿੰਦੇ ਨੇ ਜੋ ਜੋ ਦੀਸੈ ਵੱਡੇ ਵੱਡੇ ਜੋ ਦੀਸੈ ਲੋਕ ਤਿਨ ਕੋ ਵਿਆਪੈ ਚਿੰਤਾ ਰੋਗ। ਕੌਣ ਵੱਡਾ? ਮਾਇਆ ਵਡਿਆਈ ਸੋ ਵੱਡਾ ਜਨ ਰਾਮ ਲਿਵ ਲਾਈ। ਕਹਿੰਦਾ ਵੱਡਾ ਕੌਣ ਹੈ? ਮਾਇਆ ਦੀ ਵਡਿਆਈ ਹੈ ਇੱਥੇ, ਮਨੁੱਖ ਨਹੀਂ ਵੱਡਾ। ਮਨੁੱਖ ਦੀ ਵਡਿਆਈ ਨਹੀਂ ਹੈ, ਮਾਇਆ ਦੀ ਵਡਿਆਈ ਹੈ। ਇਹੀ ਤਾਂ ਸਤਿਗੁਰੂ ਕਹਿ ਰਹੇ ਨੇ। ਮੇਰੇ ਸਤਿਗੁਰੂ ਜਿਵੇਂ ਤੂੰ ਪ੍ਰਪੰਚ ਰਚ ਦਿੱਤਾ ਹੈ, ਦੁਨੀਆ ਉਸ ਚ ਮਾਇਆ 'ਚ ਗਲਤਾਨ ਹੋ ਕੇ ਦਿਨ ਰਾਤ ਨੱਚ ਰਹੀ ਹੈ। ਮਨੁੱਖ ਵੀ ਕੀ ਕਰ ਸਕਦਾ ਵਿਚਾਰਾ, ਇਹ ਖੇਡਾਂ ਤੇਰੀਆਂ ਬਣਾਈਆਂ ਨੇ, ਛਲਿਆ ਜਾਂਦਾ ਹੈ। ਪੌੜੀ ਤੂੰ ਕਰਤਾ ਸਭ ਕਿਛ ਜਾਣਦਾ, ਜੋ ਜੀਆਂ ਅੰਦਰ ਵਰਤੈ। ਪੌੜੀ ਗੁਰੂ ਰਾਮਦਾਸ ਜੀ ਦੀ ਹੈ। ਪਹਿਲਾ ਸ਼ਲੋਕ ਗੁਰੂ ਰਾਮਦਾਸ ਜੀ ਦਾ ਆਇਆ, ਵਿੱਚ ਮਹੱਲਾ ਗੁਰੂ ਅਮਰ ਅਮਰਦਾਸ ਜੀ ਦਾ ਆਇਆ, ਤੇ ਇੱਥੇ ਪੌੜੀ ਗੁਰੂ ਰਾਮਦਾਸ ਜੀ ਦੀ ਹੈ। ਤੂੰ ਕਰਤਾ ਸਭ ਕੁਝ ਜਾਣਦਾ, ਮੇਰੇ ਸਤਿਗੁਰੂ ਤੂੰ ਕਰਨਹਾਰ ਹੈ, ਕਰਤਾ ਹੈ, ਤੂੰ ਕਰਨ ਕਰਾਵਣ ਕਰਨੇ ਹਾਰ, ਤੇਰੇ ਅੱਗੇ ਕੋਈ ਜ਼ੋਰ ਨਹੀਂ ਹੈ। ਸਭ ਕੁਝ ਜਾਣਦਾ ਤੂੰ, ਅਮੀਰ ਦੀ ਵੀ ਜਾਣਦਾ, ਗਰੀਬ ਦੀ ਵੀ ਜਾਣਦਾ, ਬੇਈਮਾਨ ਦੀ ਵੀ ਜਾਣਦਾ, ਇਮਾਨਦਾਰ ਦੀ ਵੀ ਜਾਣਦਾ, ਮਨ ਦੀ।
ਤੈਨੂੰ ਹਰੇਕ ਦੇ ਮਨ ਦੀ ਪਤਾ ਹੈ, ਸਾਨੂੰ ਆਪਣੇ ਮਨ ਦੀ ਨਹੀਂ ਪਤਾ, ਪਰ ਤੈਨੂੰ ਹਰੇਕ ਦੇ ਮਨ ਦੀ ਪਤਾ ਹੈ। ਤੂੰ ਜੀ ਕਰਤਾ ਸਭ ਕੁਝ ਜਾਣਦਾ, ਤੂੰ ਕਰਨਹਾਰ ਹੈ, ਸਾਰਿਆਂ ਦੀ ਪਤਾ ਤੈਨੂੰ। ਜੋ ਜੀਆਂ ਅੰਦਰ ਵਰਤੈ, ਜੋ ਜੀਵਾਂ ਦੇ ਅੰਦਰ ਸੂਖਸ਼ਮ ਰੂਪ ਚ ਵਰਤ ਰਿਹਾ ਹੈ। ਅੱਜ ਸਾਇੰਸ ਕਹਿ ਰਹੀ ਹੈ ਬੰਦੇ ਕੋਲ ਸਬਕੌਂਸ਼ੀਅਸ ਮਾਈਂਡ ਹੈ। ਸਬਕੌਂਸ਼ੀਅਸ ਹੈ ਕਿ ਨਿਰੰਕਾਰ ਦੀ ਅੰਸ਼, ਸੂਖਸ਼ਮ ਰੂਪ, ਜਿਹਦੇ ਅੱਗੇ ਬੰਦਾ ਝੂਠਾ ਹੋ ਹੀ ਨਹੀਂ ਸਕਦਾ, ਸੱਚ ਹੀ ਸੱਚ ਬੋਲੇਗਾ ਅਖੀਰ, ਝੂਠ ਤਾਂ ਬੋਲ ਹੀ ਨਹੀਂ ਸਕਦਾ, ਕਿਉਂਕਿ ਆਪਣੇ ਮਨ ਨਾਲ ਝੂਠ ਤਾਂ ਬੋਲਦਾ ਜਦੋਂ ਖੁਦ ਝੂਠਾ ਹੋ ਜਾਂਦਾ ਹੈ। ਪਰ ਸਤਿਗੁਰੂ ਕਹਿੰਦੇ ਨੇ ਜਦੋਂ ਉਹਦਾ ਸੂਖਸ਼ਮ ਰੂਪ ਤੇਰੇ ਸਾਹਮਣੇ ਆ ਗਿਆ, ਫਿਰ ਝੂਠ ਕਿੱਧਰੋਂ ਬੋਲੇਗਾ। ਇਹ ਦੱਸਣਾ ਹੋਈ ਹੈ, ਸਤਿਗੁਰੂ ਪ੍ਰਤੱਖ ਕਰਵਾਉਂਦੇ ਨੇ। ਗੁਰਬਾਣੀ ਇਹ ਨਾ ਪੜ੍ਹਨ ਦਾ ਵਿਸ਼ਾ ਨਹੀਂ ਹੈ, ਸਮਝ ਕੇ ਪ੍ਰੈਕਟੀਕਲ ਲਾਈਫ 'ਚ ਜਿਉਣ ਦਾ ਵਿਸ਼ਾ ਹੈ। ਜਿਸ ਦਿਨ ਸਾਨੂੰ ਪ੍ਰੈਕਟੀਕਲ ਲਾਈਫ ਜਿਉਣ ਦਾ ਆ ਗਿਆ ਨਾ, ਤੇ ਗੁਰਬਾਣੀ ਪੜ੍ਹਨੀ ਨਹੀਂ, ਆਨੰਦ ਮਾਣਨੀ ਆ ਜਾਏਗੀ। ਗੁਰਬਾਣੀ ਚੋਂ ਰਸ ਮਿਲਣਾ ਸ਼ੁਰੂ ਹੋ ਜਾਏਗਾ, ਪਰ ਕਿਧਰੇ ਮਨ ਮੰਨ ਜਾਏ। ਤੂੰ ਕਰਤਾ ਸਭ ਕੀ ਜਾਣਦਾ, ਜੋ ਜੀਆਂ ਅੰਦਰ ਵਰਤਾ, ਜੋ ਤੂੰ ਨਿਰੰਕਾਰ ਜੀਆਂ ਦੇ ਅੰਦਰ ਵਰਤ ਰਿਹਾ, ਤੂੰ ਕਰਨਹਾਰ ਹੈ, ਤੂੰ ਸਾਰਾ ਕੁਝ ਜਾਣਦਾ। ਘਟ ਘਟ ਮੈਂ ਹਰ ਜੂ ਬਸੈ ਸੰਤਨ ਕੇ ਉਪਕਾਰ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਕਣ ਕਣ ਚ ਵਸਿਆ ਤੇਰੇ ਭਗਤ ਜਨ ਕਹਿੰਦੇ ਨੇ, ਪਰ ਭਲੇ ਬੁਰੇ ਦੀ ਤੈਨੂੰ ਪਛਾਣ ਹੈ। ਤੂੰ ਕਰਤਾ ਆਪ ਅਗਣਤ ਹੈ, ਸਭ ਜੱਗ ਵਿੱਚ ਗਣਤ ਹੈ। ਤੂੰ ਅਗਣਤ ਹੈ, ਕਰਤਾਰ ਹੈ, ਪਰ ਗਿਣਤੀਆਂ ਮਿੰਤੀਆਂ ਤੋਂ ਪਰੇ ਹੈ। ਕਿਉਂਕਿ japjisahib ਜੀ ਕਹਿੰਦਾ ਨਾ, ਨਿਰਭਉ ਨਿਰਵੈਰ ਅਕਾਲ ਮੂਰਤ, ਕਾਲ ਤੋਂ ਪਰੇ ਹੈ, ਭਾਵ ਗਿਣਤੀਆਂ ਮਿੰਤੀਆਂ ਤੋਂ ਪਰੇ, ਅਗਣਤ ਹੈ, ਅਣਗਿਣਤ ਹੈ, ਇਨਫਿਨਿਟੀ, ਸਭ ਜੱਗ ਵਿੱਚ ਗਣਤ ਹੈ, ਪਰ ਸਾਰੇ ਜਗਤ ਵਿੱਚ ਗਿਣਿਆ ਵੀ ਜਾਂਦਾ ਹੈ, ਸਾਰੇ ਜਗਤ ਵਿੱਚ ਵਸ ਵੀ ਰਿਹਾ ਹੈ। ਸਭ ਕੀਤਾ ਤੇਰਾ ਵਰਤਦਾ, ਸਭ ਤੇਰੀ ਬਣਤੈ। ਮੇਰੇ ਸਤਿਗੁਰੂ ਕੀਤਾ ਤੇਰਾ ਵਰਤ ਰਿਹਾ, ਸਭ ਤੇਰੀ ਬਣਤੈ, ਸਾਰੀ ਬਣਤਰ ਵੀ ਤੇਰੀ ਹੈ, ਤੂੰ ਬਣਾਈ ਹੈ। ਤੂੰ ਘਟ ਘਟ ਏਕਾ ਵਰਤਦਾ, ਸਚ ਸਾਹਿਬ ਚਲਤੈ। ਤੂੰ ਘਟ ਘਟ ਦੇ ਵਿੱਚ, ਕਣ ਕਣ ਦੇ ਵਿੱਚ ਵਰਤ ਰਿਹਾ, ਇੱਕ ਹੋ ਕੇ, ਇੱਕ ਸੂਤਰ ਹੋ ਕੇ ਸੱਚ ਸਾਹਿਬ ਚਲਦਾ ਹੈ। ਤੇ ਮੇਰੇ ਸਤਿਗੁਰੂ ਸੱਚ ਹੋ ਕੇ ਤੂੰ ਆਪ ਮਾਲਕ ਬਣ ਕੇ ਸੰਸਾਰ 'ਚ ਚੱਲ ਰਿਹਾ ਹੈ। ਸਤਿਗੁਰ ਨਾ ਮਿਲੇ ਸੋ ਹਰ ਮਿਲੇ, ਨਾਹੀ ਕਿਸੈ ਪਰਤੈ। ਸਤਿਗੁਰ ਨੌ ਮਿਲੇ, ਮੇਰੇ ਸਤਿਗੁਰੂ, ਜਿਹੜਾ ਤੈਨੂੰ ਮਿਲ ਜਾਂਦਾ ਹੈ, ਤੇਰਾ ਬਣ ਜਾਂਦਾ ਹੈ, ਸੋ ਹਰ ਮਿਲੇ, ਉਹ ਹਰੀ ਨਿਰੰਕਾਰ ਨਾਲ ਵੀ ਮਿਲ ਜਾਂਦਾ ਹੈ, ਨਾ ਹੀ ਕਿਸੇ ਪਰਤੈ, ਤੇ ਉਹ ਹੋਰ ਕਿਸੇ ਥਾਂ ਤੇ ਜਾਂਦਾ ਨਹੀਂ ਹੈ, ਭਟਕਦਾ ਨਹੀਂ ਹੈ। ਕਿਉਂਕਿ ਸਤਿਗੁਰੂ ਨੇ ਪਿੱਛੇ ਵੀ ਇਹ ਸਾਨੂੰ ਦੱਸਣਾ ਕੀਤਾ, ਗੁਰੂ ਅਮਰਦਾਸ ਸਾਹਿਬ ਜੀ ਨੇ, ਮੇਰੇ ਸਤਿਗੁਰੂ ਗੁਰੂ ਰਾਮਦਾਸ ਜੀ ਕਹਿੰਦੇ ਨੇ, ਵਿਸ਼ਟ ਗੁਰੂ ਮੈਂ ਪਾਇਆ ਜਿਨ ਹਰ ਪ੍ਰਭ ਦਿੱਤਾ ਜੋੜ। ਕਿਉਂਕਿ ਮੈਂ ਵਿਚੋਲਾ ਹੀ ਗੁਰੂ ਨੂੰ ਪਾ ਲਿਆ। ਕਿਹੜਾ ਵਿਚੋਲਾ? ਬਾਣੀ ਗੁਰੂ, ਗੁਰੂ ਹੈ ਬਾਣੀ। ਕਹਿੰਦੇ ਜਦੋਂ ਵਿਚੋਲਾ ਹੀ ਗੁਰੂ ਨੂੰ ਪਾ ਲਿਆ ਤੇ ਗੁਰੂ ਨਿਰੰਕਾਰ ਨਾਲ ਵਿਚੋਲਾ ਬਣ ਕੇ ਮਿਲਾ ਦੇਗਾ। ਚਾਹੇ ਦੁਨਿਆਵੀ ਗਿਆਨ ਹੋਵੇ ਤੇ ਵਿਚੋਲਾ ਗੁਰੂ ਬਣਾਉਣਾ ਪੈਂਦਾ, ਗੁਰੂ ਨੂੰ ਸਮਝਣਾ ਪੈਂਦਾ ਹੈ। ਸੋ ਗੁਰੂ ਪਿਆਰੀ ਸਤਿ ਸੰਗਤ ਜੀਓ, ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚਕ। ਜੇ ਕੋਈ ਗੱਲ ਚੰਗੀ ਲੱਗੀ ਹੋਵੇ, ਧੰਨ ਗੁਰੂ ਰਾਮਦਾਸ ਜੀ, ਗੁਰੂ ਅਮਰਦਾਸ ਜੀ ਦੇ ਦਰਬਾਰ ਦੀ ਜਾਣ ਕੇ, ਗੁਰੂ ਨਾਨਕ ਦੇ ਘਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਜ਼ਿੰਦਗੀ 'ਚ ਕਮਾਉਣਾ। ਵੱਧ ਘੱਟ ਬੋਲਿਆ ਦਾਸ ਦਾ ਨਾਚ ਤਾਰਦੇ ਹੋਏ ਸਤ ਸੰਗਤ ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।